ਹੈਲੋ ਜੀ, hello, welcome to you guys in another video. ਆਪਾਂ ਅੱਜ ਚੱਲੇ ਆ Kenya, NAIROBI ਦੀ ਬੜੀ ਫੇਮਸ ਜਗ੍ਹਾ ਤੇ, ਜਿਹਨੂੰ ਕਹਿੰਦੇ ਆ Giraffecentre. Kenya ਦੇ ਵਿੱਚ ਹੋਈਏ ਤੇ ਇੰਨੇ ਸੋਹਣੇ ਜਾਨਵਰਾਂ ਨੂੰ ਨਾ ਮਿਲੀਏ ਤਾਂ ਇਹ ਹੋ ਹੀ ਨਹੀਂ ਸਕਦਾ। Giraffecentre ਪਹੁੰਚ ਕੇ ਉੱਥੇ ਕੀਤਾ ਜਿਰਾਫਾਂ ਨੂੰ ਫੀਡ, ਮੰਮੀ ਹੁਣਾਂ ਨੇ ਬਹੁਤ ਇੰਜੋਏ ਕੀਤਾ। Giraffecentre ਦੇ ਬਾਅਦ ਆਪਾਂ ਚਲੇ ਗਏ ਗੁਜਰਾਤੀ ਵੀਰਾਂ ਦਾ ਮਹੱਲਾ ਵੇਖਣ ਵਾਸਤੇ। ਕਹਿੰਦੇ ਕਾਫੀ ਵੱਡੀ ਕਮਿਊਨਿਟੀ ਆ, ਆਪਾਂ ਦੇਖ ਕੇ ਆਏ, ਉੱਥੇ ਰੇਹੜੀਆਂ ਲੱਗੀਆਂ ਹੋਈਆਂ, ਉਹਨਾਂ ਦਾ ਫੂਡ ਵੀ ਟਰਾਈ ਕਰਕੇ ਆਏ। ਖਾ ਪੀ ਕੇ ਅਸੀਂ ਉੱਥੋਂ ਨਿਕਲੇ ਤੇ ਅਸੀਂ ਪਹੁੰਚ ਗਏ NAIROBI ਦੀ ਫੇਮਸ ਮਸਾਈ ਮਾਰਕੀਟ ਦੇ ਵਿੱਚ। ਮਸਾਈ ਮਾਰਕੀਟ ਦੇ ਵਿੱਚ ਲਿਆ ਥੋੜ੍ਹਾ ਬਹੁਤਾ ਸਮਾਨ। ਉਹਦੇ ਬਾਅਦ ਅਸੀਂ ਪਹੁੰਚ ਗਏ ਇੱਥੋਂ ਦੀ ਫੇਮਸ ਮਸਜਿਦ, ਫੇਮਸ ਮੌਸਕ ਦੇਖਣ ਦੇ ਲਈ। ਮੌਸਕ ਦੇਖੀ ਤੇ ਵਾਪਸ ਆ ਗਏ ਘਰੇ। ਅੱਜ ਆ ਦਿਨ ਬਾਏ ਬਾਏ ਕਰਨ ਦਾ Kenya ਨੂੰ, ਆਪਣਾ Kenya ਦੇ ਵਿੱਚ ਆਖ਼ਰੀ ਦਿਨ ਆ। ਇਹਦੇ ਬਾਅਦ ਆਪਾਂ ਪਹੁੰਚ ਜਾਣਾ ਆਪਣੀ ਕੰਟਰੀ ਨੰਬਰ 19 ਇਸ ਸਾਲ ਦੀ, ਉਹ ਹੈਗੀ ਆ ਤੰਜ਼ਾਨੀਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ, ਮਾੜੀ ਲੱਗੀ, ਜ਼ਰੂਰ ਕਮੈਂਟਸ ਦੇ ਵਿੱਚ ਦੱਸਿਓ। ਆਜੋ ਫਿਰ ਮਿਲਦੇ ਹਾਂ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਰੈਡੀ ਆ, ਦੁਪਹਿਰ ਦੇ ਵੱਜ ਗਿਆ 12, ਵੀਡੀਓ ਕੀਤੀ ਅੱਜ ਲੇਟ ਸ਼ੁਰੂ ਤੇ ਆਪਾਂ ਅੱਜ ਸਾਰੇ ਜਾਣੇ ਮਿਲ ਕੇ ਚੱਲੇ ਆ Giraffecentre. ਕਹਿੰਦੇ 10-10 ਫੁੱਟ ਦੇ ਜਿਰਾਫ, 12 ਫੁੱਟ ਦੇ, ਉਹਨਾਂ ਨੂੰ ਆਪਾਂ ਖਵਾਉਣ ਚੱਲੇ ਆ। ਉਹਨਾਂ ਨੂੰ ਭੁੱਖ ਲੱਗੀ ਆ, ਉਹਨਾਂ ਨੂੰ ਫੀਡ ਕਰਨ ਚੱਲੇ ਆ।
ਫੀਡ ਕਰਨ ਚੱਲੇ ਆ।
ਸੋ ਆਜੋ ਨਾਲ ਮਿਲਦੇ ਆ ਵੀਡੀਓ ਦੇ ਵਿੱਚ। ਠੀਕ ਹੈ ਜੀ, ਓਕੇ, ਮਿਲਦੇ ਆ, ਮਿਲਾਂਗੇ ਕੋਈ, don't worry, don't.
ਜੀ, ਚਲੋ ਮਿਲਦੇ ਆ ਜੀ। ਮਿਲਦੇ ਆ ਜੀ। Thank you.
ਆ ਗਿਆ, ਆ ਗਿਆ। ਆ ਵੇਖੋ ਜੀ, ਇੱਥੇ ਕਲਾਬਾਜ਼ੀਆਂ ਦਿਖਾਉਂਦੇ ਹੋਏ ਵੀਰ ਮੇਰੇ। ਵੇਖੋ, ਲੈ ਦੱਸ, ਹੋਰ ਦੱਸ ਕੀ ਭਾਲਦੀ, ਸੜਕ ਤੇ ਮਿਲਦੇ ਤਮਾਸ਼ੇ ਤੈਨੂੰ। ਇਹਨੂੰ ਕਹਿੰਦੇ ਆ Africa.
ਸੁਬਾ
ਆ ਸੁਬਾ ਸੁਬਾ ਜਾਂਦੇ ਆ ਜੀ,
ਸੁਬਾ ਸੁਬਾ ਨਹੀਂ ਜਾਂਦੇ,
ਦੁਪਹਿਰ ਹੋ ਗਈ ਆ।
ਸੁਬਾ ਇਹਨਾਂ ਨੂੰ ਸਲਾਮ ਕਹਿੰਦੇ ਆ।
ਆ ਮੈਨੂੰ ਪਤਾ, ਮੈਂ ਵੀ ਜਾਣ ਕੇ ਕਿਹਾ ਸੀ।
ਸੁਬਾ
ਆ ਸੁਬਾ ਸੁਬਾ ਕਿੱਧਰ ਜਾਂਦੇ ਆ?
ਇਹ ਸੁਬਾ ਸੁਬਾ ਜਿਰਾਫ ਪਾਰਕ ਚੱਲੇ ਆ।
ਲੈ ਵੀ ਪਹੁੰਚ ਗਏ ਆ Giraffecentre. ਲਿਆਓ ਵੀ ਸੰਗਤ ਦਰਸ਼ਨ ਕਰਾਈਏ, ਕੌਣ ਕੌਣ ਆਇਆ। ਆ ਜਾਓ ਵੀ, ਆ ਜਾਓ। Welcome, welcome.
Thank you.
Karibu, karibu to Giraffecentre.
Asante sana.
ਹਾਂ, welcome ਕੈਰੀਬੂ। ਚਲੋ ਹੁਣ ਇੱਥੇ ਚੈੱਕ ਕਰਨਗੇ ਵੀ ਕੀ ਕੀ ਆ ਤੁਹਾਡੇ ਕੋਲੇ। ਤੇ ਜੇ ਤੁਸੀਂ ਮਿਲਣਾ ਵਾ ਜਿਰਾਫਾਂ ਨੂੰ ਤਾਂ ਪਹਿਲਾਂ ਆਪਦੇ ਹੱਥ ਧੋਵੋ, ਫੇਰ ਮਿਲਣ ਦੇਣਾ ਤੁਹਾਨੂੰ, ਨਹੀਂ ਤਾਂ ਨਹੀਂ। ਸੋ ਇੱਥੇ ਹੁਣ ਅਸੀਂ ਧੋਣ ਲੱਗਿਆ ਹੱਥ ਤੇ ਫੇਰ ਮਿਲਦੇ ਜਿਰਾਫਾਂ ਨੂੰ। ਆਹ ਲਿਖੀ ਹੈ ਜੀ ਇਹਨਾਂ ਦਾ Karibu welcome to Giraffecentre. ਤੇ ਮੰਡੇ ਟੂ ਸੰਡੇ ਖੁੱਲਦਾ, not Sunday to Sunday, Monday to Sunday, ਮਤਲਬ ਐਵਰੀ ਡੇ ਖੁੱਲਦਾ। ਇਹਦਾ ਹੈਗਾ ਅਡਲਟ ਜਿਹੜੇ ਇੱਥੋਂ ਦੇ ਹੈਗੇ ਉਹਨਾਂ ਦਾ 400 ਰੁਪਈਆ ਆ, ਮਤਲਬ 400 ਸ਼ਿਲਿੰਗ ਆ, ਤੇ ਸਾਡੇ ਹੈਗੇ ਆ 1500 ਜਿਹੜੇ ਨਾਨ ਰੈਜ਼ੀਡੈਂਸ ਆ। ਤੇ ਆ ਜਾਓ,
ਕਰਕੇ ਦੇਖ ਲਓ।
ਨਹੀਂ ਬਾਈ ਜੀ।
ਵੇਖ ਲਓ, ਜੇ ਪਾਸਾ ਬਣਾਉਣਾ ਤਾਂ ਖੜ ਦਿਓ ਵਿੱਚ। ਲਓ ਜੀ, ਹੋਈ ਜਾਂਦੀਆਂ ਟਿਕਟਾਂ ਸਕੈਨ ਤੇ ਵੜੀ ਜਾਂਦੇ ਆ ਅੰਦਰ।
ਇੱਧਰ ਵੀ ਆ ਜਾਓ ਭਾਜੀ।
ਲਓ ਜੀ ਸੰਗਤੋ, ਜਰਾਫਾਂ ਨੂੰ ਮੱਥਾ ਟੇਕਣ ਪਹੁੰਚ ਚੁੱਕੇ ਆ। ਬਹੁਤ ਹੀ ਪਵਿੱਤਰ ਜਗ੍ਹਾ ਇਹ NAIROBI ਦੀ, ਜਿੱਥੇ ਆਪਾਂ ਆਏ ਅੱਜ ਮੱਥਾ ਟੇਕਣ। ਇੱਥੋਂ ਆਪਾਂ ਨੂੰ ਪ੍ਰਸ਼ਾਦ ਦੇਣਗੇ ਇਹ ਕੌਲੀਆਂ, ਇਹ ਖਾਣੀਆਂ ਨਹੀਂ, ਇਹ ਜਰਾਫਾਂ ਨੂੰ ਖਵਾਉਣੀਆਂ।
ਹੋਣੀਆਂ ਨੇ।
Okay,
Thank you.
can I have some more please?
That's enough.
ਹਾਂ, enough.
ਮੈਨੂੰ ਵੀ ਦਿੱਤੀ।
I want to eat too, man, not just a giraffe. ਆਹ ਇਹਨਾਂ ਦਾ ਫੂਡ ਘੱਟ, ਬੱਕਰੀ ਦੀਆਂ ਮੀਂਗਣਾਂ ਜ਼ਿਆਦਾ ਲੱਗਦੀਆਂ, ਪਰ ਬੱਕਰੀ ਨੇ ਸਾਗ ਵਾਹਵਾ ਖਾਧਾ ਸੀ ਆਏ ਆ।
ਹਾਂ, ਉਹ ਜਿਹੜੀ ਉਹਦੀ ਮੀਂਗੜਾਂ ਹੁੰਦੀਆਂ, ਹਾਂ, ਉਹ ਨਾਲੇ ਕਾਲੀਆਂ ਹੁੰਦੀਆਂ ਛੋਟੀਆਂ।
ਤਾਂ ਹੀ ਤਾਂ ਕਿਹਾ ਮੈਂ ਸਾਗ ਖਾਧਾ ਬੱਕਰੀ ਨੇ।
ਬੱਕਰੀਆਂ ਨੇ ਸਾਗ ਖਾਧਾ, ਗੋਲ ਮਾਰਨ ਲੱਗ ਗਿਆ।
ਗੋਲ ਹੁੰਦੀਆਂ, ਗੋਲ ਪਰ ਐਂ ਗੋਲ ਨਹੀਂ,
ਨਹੀਂ, ਗੋਲ ਹੁੰਦੀਆਂ ਪਰ ਇਹ ਲੰਮੀਆਂ ਲੰਮੀਆਂ ਕੱਢ ਰਹੀਆਂ।
ਆਏ ਗੋਲ ਨਹੀਂ, ਲੰਮੀਆਂ ਨਹੀਂ ਹੁੰਦੀਆਂ, ਉਹ ਗੋਲ ਹੁੰਦੀਆਂ।
ਗੋਲ ਹੀ ਬਿਲਕੁਲ ਗੋਲ, ਜਿਵੇਂ ਰੀਠੇ ਹੁੰਦੇ ਆ।
ਨਹੀਂ, ਉਹ ਵੀ
Welcome to you guys, Giraffe Center. Video is always on, man.
ਘੈਂਟ ਸਾਰਿਆਂ ਦੀ।
ਉਹ ਜੀ ਬੜਾ ਸੋਹਣਾ ਇਹਨਾਂ ਨੇ ਕੋਠਾ ਜਿਹਾ ਬਣਾਇਆ ਹੋਇਆ ਇਹ, ਜਿਹਦੇ ਉੱਤੋਂ ਉੱਤੋਂ ਹੀ ਜਾ ਰਹੇ ਆ। ਇਧਰਲੇ ਪਾਸੇ ਮੈਨੂੰ ਲੱਗਦਾ ਮਿਊਜ਼ੀਅਮ ਆ, ਆਪਾਂ ਮਿਊਜ਼ੀਅਮ ਵੀ ਦੇਖਦੇ ਆ। ਅੰਦਰ ਇਹਨਾਂ ਨੇ ਜਰਾਫਾਂ ਦੀਆਂ ਕਹਾਣੀਆਂ ਦੱਸੀਆਂ ਹੋਈਆਂ ਆ। ਨਾਲ ਹੀ ਵਾਸ਼ਰੂਮ ਹੈ। ਆ ਬਾਈ ਹੁਣੇ ਪਾਣੀ ਪੀ ਰਹੇ ਆ, ਇਹ ਕਿਵੇਂ ਬੋਤਲ ਲਿਆਇਆ ਆਪਦੀ ਨਾਲ।
ਉਹ ਦੂਜਾ ਮੂੰਹ ਆ ਨਾ, ਇਸ ਕਰਕੇ।
ਆ ਇੱਥੇ ਜਿਰਾਫ ਹੁਣੀ ਆ ਗਏ ਸਾਹਮਣੇ।
ਵੀਰ ਜੀ ਹੁਣੀ,
ਇੱਥੇ ਜਿਨ੍ਹਾਂ ਨੂੰ ਅਸੀਂ ਮਿਲਣ ਆਏ ਆ ਉਹ ਆ ਗਏ ਆ।
ਵੀਰ ਜੀ ਹੁਣੀ ਸਾਡੇ ਮੂਹਰੇ ਆ ਗਏ ਆ। ਸਾਡੀ ਵੇਟ ਕਰਦੇ ਸੀਗੇ ਵੀਰ ਜੀ ਹੁਣੀ।
ਲਓ ਜੀ, ਮਿਲੋ ਸੋਹਣੇ ਸੋਹਣੇ ਜਰਾਫਾਂ ਨੂੰ। ਹਾਂ ਬਈ, ਇਹ ਪਹਿਲਾਂ ਨਹੀਂ ਨਹੀਂ, ਹੱਥ 'ਚ ਫੜਨਾ।
ਉਹ ਕੌਲੀ ਦੇ ਮੂਹਰੇ ਕਰ ਦੇਣੀ।
ਤੁਸੀਂ ਆਪਦਾ ਐਨਕ ਵਾਲਾ ਡੱਬਾ ਦਿਓ ਮੈਨੂੰ ਪਹਿਲੇ।
ਇਹ ਆ ਲਾਈਕ
ਚਲੋ ਜੀ।
ਕਰਤੇ ਤਮ।
ਇਹ ਨਹੀਂ, ਉਹ ਆ ਗਿਆ ਵੱਡਾ ਹੱਥ।
ਚਲੋ ਮੰਮੀ,
ਆ ਵੀ ਕਿੱਡਾ ਵੱਡਾ।
ਚਾਰ ਪੰਜ ਰੱਖਦੇ, ਕੋਈ ਨਹੀਂ, ਇੱਕ ਇੱਕ ਨਹੀਂ।
4-5 ਨਹੀਂ ਨਹੀਂ, ਇੱਕ ਇੱਕ ਕਰਨਾ ਵਾ। ਫਿਰ ਕੀ ਚਾਹੀਦਾ ਤੈਨੂੰ? ਸਿਰ ਵੀ ਮਾਰ ਦਿੰਦੇ ਆ ਬਈ, ਹੈਡ ਬਟਸ ਐ ਮਾਰਦੇ ਢੁੱਡ ਆ। ਸਾਰੇ ਇੱਧਰ ਨਿਆਣੇ ਫਿਰਦੇ ਆ, ਬੇਬੀ ਜਿਰਾਫਸ। ਖਵਾਉਣਾ ਖਵਾਓ, ਟੱਚ ਨਾ ਕਰੋ ਕਹਿੰਦੇ। ਮੰਮੀ ਨੂੰ ਤਾਂ ਫਨ ਲੱਗ ਗਿਆ ਇਹ ਪੂਰਾ, ਮੰਮੀ ਦਾ ਮੌਜਾਂ ਕਰੀ ਜਾਂਦੇ ਆ। ਪਰ ਇਹਨਾਂ ਨੇ ਨਾ ਇੱਕ ਸਾਈਡ ਤੇ, ਮੰਮੀ ਥੋੜਾ ਜਿਹਾ ਇੱਧਰ ਆ ਜਾਓ, ਇਹਨਾਂ ਨੇ ਤੁਹਾਡੇ ਕੋਲ ਆ ਜਾਣਾ, ਖਾਲੀ ਥਾਂ 'ਚ ਆ ਜਾਓ।
ਓ ਜਿਰਾਫ, ਕਮ here. ਇੱਥੇ ਇਹਨਾਂ ਨੇ ਆਪੇ ਆਣਾ ਆਪਾਂ ਨੂੰ ਦੇਖ ਕੇ। ਉਧਰ ਕਿੰਨਾ ਇਕੱਠ ਪਾਇਆ ਵੇ ਲੋਕਾਂ ਨੇ ਕਾਰਨਰ ਜੇ ਤੇ। ਹੈਂ ਭਾਬੀ, ਤੁਸੀਂ ਆਏ ਨਹੀਂ ਇੱਥੇ? ਪਹਿਲੀ ਵਾਰੀ ਆਏ ਹਨਾ? ਵਧੀਆ ਫਨ ਆ ਨਾ। ਜਿਰਾਫ ਨੂੰ ਆਪਾਂ ਇੰਨੀ ਨੇੜੇ ਕਦੇ ਨਹੀਂ ਦੇਖ ਸਕਦੇ, ਇੱਥੇ ਹੀ ਦੇਖ ਸਕਦੇ ਹਾਂ। ਉਹ ਜਿਹੜੇ ਸਾਰਿਆਂ ਨਾਲੋਂ ਪਰੇ ਖੜਾ, ਉਹਦੀ ਸਕਿਨ ਡਿਫਰੈਂਟ ਆ, ਇਹਨਾਂ ਦੀ ਡਿਫਰੈਂਟ, ਉਹਦੇ ਕਾਲੇ ਧੱਬੇ ਜ਼ਿਆਦੇ ਗੂੜੇ ਆ, ਡਾਰਕ ਚ ਆ ਉਹ। ਉਹਦੇ ਸਾਰੇ ਹੀ ਖੋਲੇ। ਬੀਬੀ ਦੀਆਂ ਸੁੰਡੀਆਂ ਸਾਰੀਆਂ ਡਿੱਗ ਪਈਆਂ, ਚੁਗੀ ਜਾਂਦੀਆਂ ਹੁਣ ਥੱਲੇ। ਸਾਰਾ ਕੁਝ ਹੀ ਸਿੱਟ ਲਿਆ ਉਹਨੇ। ਆਹ ਦੇ ਉਹ ਡਰਦੀ ਵੀ ਆ, ਓਏ ਦੂਰੋਂ ਹੀ ਮਾਰਦੀ ਆ ਚੱਕ ਕੇ।
ਵੀਡੀਓ ਬਣਾ ਲਾ।
ਮੰਮੀ ਕਹਿੰਦੀ ਨੜਾ ਭਾਈ ਗਾਂ ਨੂੰ।
ਕੱਲ ਦੀ ਟੱਟੀ ਦੀ ਹੋਰ ਮੈਂ ਕੱਲ ਦੀ ਟੱਟੀ ਦੀ ਵੇਟ ਕਰਾਂ ਵੀ ਇੱਥੇ ਹੀ ਰਵਾਂ ਵੀ ਨਹੀਂ ਯਾਰ, ਮੈਂ ਤਾਂ ਫੋਨ ਲੈ ਕੇ ਜਾਣਾ ਆਪਦਾ ਨਾਲ। ਮੈਂ ਕਹੂੰਗਾ ਮੇਰੀ ਡੁੱਲ ਗਈ ਯਾਰ। ਹੁਣ ਕਹਿੰਦਾ ਡੁੱਲ ਗਈ, ਚੱਕ ਕੇ ਪਾ ਦਿੰਦਾ ਸਾਲਿਆ ਉੱਥੋਂ।
ਇਹ ਜੇਬ ਤੋਂ ਵੀ ਲੈ ਜਾਂਦੇ, ਹੱਥ ਤੇ ਵੀ ਲੈ ਜਾਂਦੇ ਖਿੱਚ ਕੇ ਨਾ।
ਇਹ ਕਿਹੜਾ ਰਸਮਲਾਈ
ਹਾਂ, ਹੱਥ ਵੀ ਲੈ ਜਾਂਦੇ। ਹਾਂਜੀ, ਕਿੱਦਾਂ?
ਬਹੁਤ ਵਧੀਆ।
ਹਾਂ, ਤੂੰ ਵੀਡੀਓ ਖਰਾਬ ਕਰ ਗਈ ਬਾਂਦਰੀ ਜੀ।
ਚੱਲ।
ਚਲੋ ਚਲੋ। ਹਾਂ, ਮੰਮੀ ਕਰਦੀ Africa 'ਚ ਮੌਜ ਹੈ।
ਹੋਰ ਤੁਸੀਂ ਕਰਾਉਣੇ ਤਾਂ ਕਰਦੀ ਆ ਪੁੱਤ।
ਕਿੱਥੇ ਨੇ ਇਹ?
ਜੀ ਇਦਾਂ ਸਾਰੇ ਲੋਕ ਇੱਥੇ ਜਿਰਾਫਾਂ ਨੂੰ ਖਵਾਉਂਦੇ ਆ। ਆ ਜਿਵੇਂ ਬੀਬਾ ਜੀ ਖਵਾ ਰਹੇ ਆਪਣੇ, ਤੇ ਖਵਾ ਹਟੇ ਇਹ ਹੁਣ ਆ ਬੀਬਾ ਜੀ ਆ ਗਏ, ਤੁਸੀਂ ਖਵਾ ਲਓ ਜੀ, ਤੁਸੀਂ ਖਵਾ ਲਓ। ਆਹ ਦੇ ਇਦਾਂ ਖਾਂਦੇ ਆ ਇਹ ਜੀ, ਪਿਆਰ ਨਾਲ ਖਵਾਓ, ਧੱਕਾ ਨਹੀਂ ਕਰਨਾ। ਇੱਥੇ ਦੁਬਾਰੇ ਫੇਰ ਹੱਥ ਧੋਣੇ ਆ ਕਿਉਂਕਿ ਉਹਨਾਂ ਦਾ ਲੱਗਿਆ ਥੁੱਕ।
ਲਾਰਾਂ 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 ਉਹਨਾਂ ਦੀਆਂ ਲਾਰਾਂ ਲੱਗੀਆਂ ਸੀ ਹੱਥਾਂ ਤੇ, ਉਹ ਅਸੀਂ ਸਾਫ਼ ਕਰ ਰਹੇ ਹਾਂ ਜਿੱਦਾਂ ਸਾਡੇ ਨਿਆਣਿਆਂ ਦੇ ਲਾਰਾਂ ਨਿਕਲਦੀਆਂ।
ਲਾਰਾ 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 ਉਹ ਸਾਫ਼ ਹੋ ਰਹੀਆਂ ਹੁਣ। ਤੇ ਇੱਧਰ ਨਾਲ ਹੀ ਇੱਧਰ ਪੀਣ ਨੂੰ ਹੈਗਾ, ਜੇ ਤੁਸੀਂ ਕੁਝ ਪੀਣਾ ਤੇ ਪੀ ਸਕਦੇ ਆ। ਇਹਨਾਂ ਕੋਲੇ ਤੱਤਾ ਠੰਡਾ ਸਾਰਾ ਕੁਝ ਹੈਗਾ। ਆ ਵੇ Kenyan coffee, Kenyan tea, hot chocolate, hot ਦਵਾ ਟੀ।
ਦਾਵਾ tea, hot masala tea, samosa, burger, hot dog, sausage, curry chips, sandwich.
ਹਾਂ, ਆ ਸਾਰਾ ਇੱਥੇ ਕੈਫੇਟੇਰੀਆ ਬਣਿਆ ਹੋਇਆ। ਆਹ ਦੇ ਇੱਥੇ ਤੁਸੀਂ ਜਿਹੜਾ ਕੁਝ ਪੀਣਾ, you can get it, you can get it what you want.
ਅਸੀਂ ਉਹ ਕਿਹੜੀ ਢਾਬੇ ਦੇ ਬਾਹਰ ਹੋ
Langata area ਦੇ ਵਿੱਚ ਅੰਦਰ ਐਂਟਰ ਹੋ ਚੁੱਕੇ ਆ ਤੇ ਇਹ ਗੁਜਰਾਤੀ ਭਾਈਆਂ ਦੇ ਮੰਦਰ ਆਉਣੇ ਸ਼ੁਰੂ ਹੋ ਗਏ ਆ।
ਮੰਦਰ ਆ ਪੂਰਾ।
ਆਹ ਸਾਰਾ ਮੰਦਰ ਆ ਜੀ, ਬੜਾ ਹੀ ਸੋਹਣਾ ਮੰਦਰ ਆ। ਗੁਜਰਾਤੀਆਂ ਦਾ ਕਿਵੇਂ ਹੁੰਦਾ ਸਤਿ ਸ੍ਰੀ ਅਕਾਲ ਇਹਨਾਂ ਦੀ ਕਿਵੇਂ ਹੁੰਦੀ ਆ?
ਜੈ ਹਰੇ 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 ਕ੍ਰਿਸ਼ਨਾ, ਹਰੇ ਕ੍ਰਿਸ਼ਨਾ ਕਹਿੰਦੇ
ਜੈ ਹਰੇ ਕ੍ਰਿਸ਼ਨਾ ਜੀ, ਹਰੇ ਕ੍ਰਿਸ਼ਨਾ।
ਆ। ਫਿਰ ਮਾਲ ਆ ਗਿਆ ਇਹਨਾਂ ਦਾ।
ਅੱਛਾ, ਮਾਲ ਵੀ ਨਾਲ ਹੀ ਆ
ਹਾਂ, ਉਹ ਅੱਗੇ
ਜੀ। ਇੱਥੇ ਹੁੰਦਾ ਪਿਆ ਫੂਡ, ਇੱਥੇ ਆਪਾਂ ਜਿਹੜਾ ਕੁਛ ਕਹੋ ਖਾ ਸਕਦੇ ਆ। ਕੀ ਕੀ ਫੇਮਸ ਆ ਇੱਥੋਂ ਦਾ?
ਦੇਖੋ ਉਧਰ ਅੰਦਰ ਜਾ ਕੇ ਮੈਨੂੰ ਵੀ ਹੈਗਾ ਅੰਦਰ ਵੀ ਦੇਖ।
ਇੱਥੇ ਅੰਦਰ? ਓ ਵਾਹ,
ਵਾਓ,
ਨਾਈਸ। ਇਦਾਂ ਇਹਨਾਂ ਨੇ ਫੂਡ ਕਾਰਟ ਬਣਾਈ ਹੋਈ ਆ ਤੇ ਸਾਰਾ ਕੁਝ ਹੈਗਾ ਇੱਥੇ ਇਹਨਾਂ ਕੋਲੇ। ਸੋ ਇਹ ਦਬੇਲੀ ਹੈ?
ये दाबेली।
नहीं, ऐसी होती है दबेली, सेव पूरी।
ये दाबेली, ये दाबेली।
Okay.
ये दाबेली, ये सेव पूरी।
ਅੱਛਾ, ਮੈਨੂ ਇੱਧਰ ਆ। ਆ ਲਓ ਜੀ, ਮੈਨੂ ਆ ਪਿਆ। ਦਬੇਲੀ 120, ਪਾਣੀ ਪੂਰੀ 150, ਸੇਵ ਪੂਰੀ 150, ਦਹੀਂ ਪੂਰੀ 150।
ਬਾਜੀ ਕੌਣ?
ਸਹੀ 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 ਸਹੀ। ਸੋ ਇਦਾਂ ਇੱਕ ਨਹੀਂ, ਇੱਥੇ ਕਈ ਸਟਾਲਾਂ ਹੈਗੀਆਂ।
ਬਹੁਤ ਨੇ।
ਜ਼ੂਮ ਕਰਦਾ ਤੇ ਆਹ ਦੇਖੋ, ਬੰਦੇ ਬਣਾਈ ਜਾਂਦੇ ਆ ਤੇ ਖਾਣ ਵਾਲੇ ਖਾਈ ਜਾਂਦੇ ਆ। ਉਹ ਦਬੇਲੀ ਨਾਲੋਂ ਐਂ ਕਰ ਮੇਰਾ ਭਰਾ, ਲੈ ਲਾ।
ਕੀ? ਸੇਵ ਪੂਰੀ?
ਆਹੋ, ਸੇਬ ਪੂਰੀ ਲੈ ਲਾ।
ਸੇਵ ਪੂਰੀ।
ਆਹੋ।
ਦੋ ਪਲੇਟ ਕੇ ਇੱਕ ਪਲੇਟ?
ਇੱਕ ਪਲੇਟ, ਦੋ ਦੋ ਖਾ ਲੈਂਦੇ ਆ, ਬਾਕੀ ਬਾਅਦ ਚੋਂ ਖਾ ਲਾਂਗੇ। ਸਾਡੀ ਸੇਬ ਪੂਰੀ ਆ ਗਈ ਆ, ਪਰ ਇਹ 'ਚ ਸੇਬ ਤਾਂ ਹੈ ਨਹੀਂਗਾ।
ਆ ਉੱਪਰ ਸੇਮੀਆਂ ਨੂੰ ਸੇਵ ਕਹਿੰਦੇ ਆ।
ਅੱਛਾ, ਸੇਬ ਆਪਾਂ ਸੇਬ ਕਹੀ ਜਾਂਦੇ ਆ, ਇਹ ਸੇਬ ਹੀ ਹੈ।
ਸੇਵ।
ਸੇਬ।
ਸੇਵ ਪੂਰੀ, ਸੇਵ।
ਅੱਛਾ, ਚਲੋ ਖਾਓ ਫਿਰ ਹੁਣ ਸੇਬ ਪੂਰੀ ਕਿਦਾਂ।
ਚਲੋ ਚੀਅਰਸ ਕਰਕੇ, ਚੀਅਰਸ ਕਰਕੇ।
Cheers, cheers, cheers.
ਮਜ਼ਾ।
ਸਵਾਦ ਆ, ਥੋੜੀ ਫਿਲਿੰਗ ਘੱਟ ਆ।
ਫਿੱਕੀ ਆ ਨਾ?
ਫਿਲਿੰਗ ਵੀ ਘੱਟ ਆ, ਮਿੱਠੀ ਜ਼ਿਆਦਾ ਆ। ਸਮਾਨ ਘੱਟ ਆ ਵਿੱਚ।
ਜੇ ਸਮਾਨ ਘੱਟ ਨਾ ਹੋਊਗਾ ਤਾਂ ਸਵਾਦ ਕਿੱਦਾਂ ਲੱਗਣਾ?
ਸਮਾਨ ਜ਼ਿਆਦਾ ਹੋ ਤਾਂ ਸਵਾਦ, ਬਾਕੀ ਇਹ ਮਿੱਠਾ ਬਹੁਤ ਹੈ। Too sweet. ਕੁਝ ਮੀਠਾ ਹੋ ਜਾਏ।
ਚੱਕ ਪੁੱਤ।
ਲਓ ਜੀ, ਅਸੀਂ ਲੰਗਾਟਾ ਪੂਰਾ ਐਕਸਪਲੋਰ ਕਰ ਰਹੇ ਹਾਂ। ਤੁਸੀਂ ਖੱਬੇ ਪਾਸੇ ਦੇਖੋ, ਇਹ ਲੋਕਾਂ ਦੇ ਘਰ ਬਣੇ ਹੋਏ ਆ। ਤੇ ਸੋਨੂ ਵੀਰੇ ਨੇ ਮੈਨੂੰ ਇੱਕ ਗੱਲ ਦੱਸੀ ਆ ਵੀ ਕੋਈ ਗੁਜਰਾਤੀ ਬੰਦਾ ਸੀਗਾ ਬਾਹਲਾ ਅਮੀਰ, ਉਹਦੀ ਇਹ ਸਾਰੀ ਪ੍ਰਾਪਰਟੀ ਸੀ, ਉਹਨੇ ਸਾਰੀ ਲੋਕਾਂ ਨੂੰ ਦੇਤੀ। ਤੇ ਵੀਰ ਮੇਰੇ, ਲੋਕ ਲੜੇ ਨਹੀਂ ਵੀ ਮੈਂ ਲੈਣੀ ਆ, ਮੈਂ ਲੈਣੀ ਆ?
ਨਹੀਂ, ਉਹ ਕਮਿਊਨਿਟੀ ਨੂੰ ਦਿੱਤੀ ਆ ਉਹਨੇ ਪੂਰੀ। ਉਹਦੇ 'ਚ ਤੁਸੀਂ ਘਰ ਬਣਾਇਆ, ਮੰਦਿਰ ਬਣਾਇਆ।
ਅੱਛਾ।
ਜੇ ਕੋਈ ਬੰਦਾ ਅਫੋਰਡ ਕਰ ਸਕਦਾ ਤਾਂ ਉਹਦਾ ਰੈਂਟ ਦੇ ਦੇਵੇ, ਜੇ ਨਹੀਂ ਅਫੋਰਡ ਕਰ ਸਕਦਾ ਤਾਂ ਕੋਈ ਗੱਲ ਨਹੀਂ, ਜਦੋਂ ਉਹਦੇ ਕੋਲ ਪੈਸੇ ਹੋਣਗੇ ਉਹ ਦੇ ਸਕਦਾ ਵਾ।
ਹਾਂ ਹਾਂ, ਪਰ ਉਹਦਾ ਗੁਜਰਾਤੀ ਹੋਣਾ ਜ਼ਰੂਰੀ ਹੈ ਨਾ।
ਹਾਂ, ਉਹ ਸੇਮ ਕਮਿਊਨਿਟੀ ਹੋਣੀ ਚਾਹੀਦੀ ਆ।
ਹਾਂ, ਵੀ ਬਹੁਤ ਜਿਵੇਂ ਆਪਣੇ ਪੰਜਾਬੀਆਂ 'ਚ ਵੀ ਮਿਸਤਰੀ, ਰਾਮਗੜੀਏ, ਛੀਂਬੇ, ਜੱਟ, ਇਦਾਂ ਇਦਾਂ।
ਗੁਜਰਾਤੀਆਂ ਦੇ ਵਿੱਚ ਵੀ ਕਮਿਊਨਿਟੀਆਂ ਹੁੰਦੀਆਂ। ਹਾਂ, ਐਦਾਂ। ਹਾਂ, ਜੱਟ ਸਾਰੇ ਐਦਾਂ। ਸੋ ਇਹਨਾਂ ਦੀ ਜਿਹੜੀ ਕਮਿਊਨਿਟੀ ਆ, ਉਹਦੇ ਲਈ ਇਹ ਸਪੋਰਟ ਬਹੁਤ ਕਰ ਰਹੇ ਆ।
ਇਹ ਆ ਗੇਟ ਤੋਂ ਬਾਅਦ ਉਹ ਨੈਸ਼ਨਲ ਪਾਰਕ ਨੇੜੇ ਆ ਗਈ ਆ।
ਕਾਲਜ, ਹਾਂ, ਕਾਲਜ ਵੀ ਆ ਜਾਂਦਾ ਉੱਥੇ ਨਾਲ ਹੀ।
ਸੋ ਹੁਣ ਤੁਸੀਂ ਬਾਈ ਜੀ ਉੱਤੇ ਉਹ ਵਿਊ ਦੇਖਿਓ ਜਿਹੜਾ ਅਸੀਂ ਨਹੀਂ ਦੇਖ ਸਕਦੇ, ਤੁਸੀਂ ਦੇਖ ਸਕਦੇ ਆ ਕੈਮਰੇ ਵਿੱਚ ਦੀ।
ਉਹ ਦੇਖੋ ਸਾਹਮਣੇ ਦਿਖਦਾ ਆਪਾਂ।
ਤੇ ਹੁਣ ਦੇਖ ਲਓ।
ਆਹ ਦੇਖੋ, ਉਹਦੇ ਸਾਹਮਣੇ ਉਹਦੇ ਗੱਡੀਆਂ ਦੇ।
ਹਾਂ, ਉਹਨਾਂ ਗੱਡੀ ਇੱਧਰ ਹੀ ਤੁਰੇ ਫਿਰਦੇ ਸੀ।
ਹਾਂ,
ਆਹ ਦੇਖ ਲਿਜ਼ਰਡ ਜਾਂਦੀ ਕਿੱਡੀ ਸੋਹਣੀ।
ਕੀ ਆ ਤਾਰ ਸ਼ਾਰਟ ਵਾਲੀ ਆ?
ਨਹੀਂ ਨਹੀਂ, ਜਮਾਂ ਵੀ ਨਹੀਂ।
ਸ਼ਾਰਟ ਆ, ਟੱਚ ਕਰਕੇ ਦੇਖੀ ਜਾ ਕੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਨਾਈਸ। ਆਹ ਫੁੱਲ ਆ ਜੀ ਤੇ ਉਹ ਤਾਰ ਆ।
ਦੁਪਹਿਰ ਕਿਹੜੀ।
ਤੇ ਇਦੋਂ ਬਾਅਦ ਸ਼ੁਰੂ ਹੋ ਜਾਂਦੀ ਹੈ ਜੀ ਨੈਸ਼ਨਲ ਪਾਰਕ, ਜਿੱਥੇ ਆਪਾਂ ਥੋੜੇ ਦਿਨ ਪਹਿਲਾਂ ਗਏ ਸੀਗੇ ਤੇ ਤੁਹਾਨੂੰ ਆ ਬ੍ਰਿਜ ਵੀ ਚੇਤੇ ਹੋਣਾ। ਤੇ ਆ ਜਮਾ ਨਾਲ ਹੀ ਲੱਗ ਜਾਂਦਾ ਲੰਗਾਟਾ, ਇਹਦੇ ਨੇੜੇ ਹੀ ਆ ਕੰਮ ਲੰਗਾਟਾ। ਤੇ ਬਸ ਬਹੁਤ ਹੋ ਗਿਆ ਲੰਗਾਟਾ, ਹੁਣ ਚੱਲੀਏ ਆਪਾਂ।
ਹਾਂਜੀ, ਚਲੋ ਖਾਣ ਚੱਲੀਏ ਦਬੇਲੀ, ਗੁਜਰਾਤੀਆਂ ਦਾ food.
ਦਬੇਲੀ ਦਬੁੱਲੀ ਦੇਖੀਏ। Let's go, let's go, let's go.
Famous ਹੋ ਜਾਣਾ ਪੂਰਾ YouTube ਤੇ।
ਲਓ ਜੀ, ਆ ਨਿਆਣੇ ਇੱਥੇ ਖੇਡੀ ਜਾਂਦੇ ਆ ਫੁੱਟਬਾਲ ਨਾਲ। ਮੇਰੇ ਹਿਸਾਬ ਨਾਲ ਮਾਰ ਕਟਾਈ ਖੇਡਦੇ, ਸਾਡੇ ਤਾਂ ਅਸੀਂ ਮਾਰ ਕਟਾਈ ਕਹਿੰਦੇ ਸੀ, ਪਰ ਇਹਨਾਂ ਦਾ ਜਵਾਕਾਂ ਦਾ ਨਿਸ਼ਾਨਾ ਠੀਕ ਠਾਕ ਹੀ ਆ, ਕਿਉਂਕਿ ਕੁੜੀਆਂ ਜ਼ਿਆਦਾ ਮੁੰਡੇ ਘੱਟ ਆ। ਲਓ ਵੀ ਇੱਥੇ ਗੋਲ ਗੱਪੇ ਖਾ ਰਹੀ ਹੈ ਸੰਗਤ ਆਪਣੀ ਸਾਰੀ।
ਦੋ ਪਲੇਟ ਦੇ ਦੇ ਇਧਰ ਹੋਰ।
ਇੱਧਰ ਵੀਰ ਜੀ ਨੇ ਅੱਜ 6 ਪਲੇਟਾਂ ਖਾਣੀਆਂ। 6 ਤਾਂ ਖਾਓਗੇ?
ਇੱਕੋ ਹੀ ਬਹੁਤ ਆ ਸਾਨੂੰ, ਇੱਕੋ ਹੀ ਬਹੁਤ ਆ।
ਇੱਕੋ ਹੀ ਕਾਫੀ, ਹੋਰਾਂ ਤੋਂ ਮਾਫੀ।
તમે એક ઓને ધ્યાન દો વાંચો ઓલી ટેકવે મેં કરી દીધી સ્વામિનારાયણ.
ਪਲੇਟ 'ਚ ਕੀ ਚਿੱਕੜ ਪਾ ਲਿਆ ਤੁਸੀਂ? ਚਿੱਕੜੋ ਚਿੱਕੜੀ ਹੋ ਗਿਆ ਕੰਮ।
ਹੋਰ ਯਾਰ ਕਰ ਲੋ ਤਾਨੇ ਗੋਲ ਗੱਪੇ।
ਦਬੇਲੀ ਬਹੁਤ ਸਵਾਦ ਆ। ਹਾਂ, ਗੋਲ ਗੱਪੇ ਸੱਚ। ਸਾਰਾ ਸਮਾਨ ਇੱਥੇ ਪ੍ਰਿਪੇਅਰ ਹੋਈ ਜਾਂਦਾ ਤੇ ਪਾ ਪਾ ਕੇ ਖਵਾਈ ਜਾਂਦੇ ਆ।
ਮਗਰ ਕਿਆ ਇੱਕ ਪੀਜ਼ਾ ਤੋਂ ਕਰਤਾ ਅਨੋਲ
ਤੇ ਇੱਧਰ ਦੇਖੋ ਬਣਦਾ ਪਿਆ ਫਰੈਸ਼। ਕੈਮਰੇ ਨਾਲ ਗੱਲ ਕਰਦਾ। ਇਹਨੂੰ ਕੀ ਕਹਿੰਦੇ ਜਿਹੜਾ ਤੁਸੀਂ ਬਣਾ ਰਹੇ ਆ?
Dabeli.
ਹਾਂਜੀ, ਡਾਬੇਲੀ।
Dabeli.
ਇਹ ਆ ਡਾਬੇਲੀ। ਇਹਨੂੰ ਗਰਮ ਵੀ ਕੀਤਾ ਜਾਣਾ ਜਾਂ ਇਦਾਂ ਹੀ ਬਸ? You are going to make it hot, warm, or they are for eating, or they eat like that?
For eating. Yeah. Yeah.
Okay. ਲਓ ਜੀ, ਆ ਗਈ ਆ ਦਬੇਲੀ।
ਨਾਲ ਠੰਡਾ ਨਹੀਂ ਹੋਊਗਾ।
ਦਬੇਲੀ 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 ਹੋ ਗਈ। ਖਾ ਲਈ ਦਾਬੇਲੀ ਆ। ਪੀਜ਼ਾ, ਪੀਜ਼ਾ ਤਾਂ ਬਹੁਤ ਸਵਾਦ ਲੱਗ ਰਿਹਾ ਦੇਖਣ ਨੂੰ।
ਪੀਜ਼ਾ ਆ થઈ ગયો હે. ਮਗਰ ਇਹ ਟਕਾ ਦੇ ਦਾਬੇ ਨੂੰ
ਜੀਭ ਲਪ ਲਪਾਈ ਪੀਜ਼ਾ ਦੇਖ ਕੇ।
ਪੀਜ਼ਾ ਰਾਤ ਹੀ ਖਾਦਾ ਹਜੇ।
ਹਾਂ, ਪੀਜ਼ਾ ਨਹੀਂ, ਪੀਜ਼ੇ ਖਾਦੇ ਆ। ਬੈਠੀ ਸਾਡੀ ਹਾਂਸਾਂ ਦੀ ਜੋੜੀ, ਉਹਨਾਂ ਦੀ ਗੱਲ ਕਰਦਾ।
ਹਾਂ, ਪਾਣੀ ਭਾਬੀ, ਪਾਣੀ ਦਵਾਂ ਤੁਹਾਨੂੰ ਨਾ?
Welcome, welcome. ਆਪਾਂ ਆ ਗਿਆ ਜੀ ਮਸਾਈ ਮਾਰਕੀਟ ਦੇ ਵਿੱਚ, ਲੋਕਲ ਮਾਰਕੀਟ, ਪੂਰਾ ਸਜਿਆ ਭਜਿਆ ਕੰਮ।
ਭਾਬੀ ਕਿੱਥੇ? ਭਾਬੀ ਨੂੰ ਤਾਂ ਬੁਲਾ ਲੈਂਦਾ।
ਚਲੋ ਆ ਜਾਓ, ਰੇਟ ਤਾਂ ਬਣਾਈਏ ਕਿਸੇ ਨਾਲ। ਉਹ ਇੱਕ ਦੁਕਾਨ ਤੇ ਰੁਕੀ, ਉਹ ਤੋਂ ਲੈ ਲਈਏ ਆਪਾਂ।
ਉਹਦੇ ਉਹ ਸ਼ਰਟਾਂ ਦੇਖ ਰਿਹਾ ਸੀ ਉਹ।
ਹਕੂਨਾ ਮਟਾਟਾ। ਉਹ ਨਹੀਂ, ਮੈਂ ਸ਼ਰਟ ਨਹੀਂ ਲੈਣੀ, ਮੈਂ ਬੇਸਿਕਲੀ ਇਹੋ ਜਿਹੀਆਂ ਡਰੈਸਾਂ ਲੈਣੀਆਂ।
ਆਹ ਦੇ ਹਾਥੀ ਉੱਥੀ ਬਣੇ ਉਹਦੇ, ਕਿੰਨਾ ਸੋਹਣਾ ਪਜਾਮੇ ਤੇ।
Yes, boss. Yes. Look inside. You look in free.
Goja Goja naangalia tu. Eh.
Take your time.
ਆਹ ਪੁੱਛੀ ਕਿੰਨੇ ਦੀ ਆ ਨੀਲੀ ਜੀ?
ਆਹ ਜਿਹੜੀ ਪਈ ਹੋਈ ਆ, ਇਹਨੂੰ ਪੈਸਾ ਕਾਪੀ ਜੂਸ ਆਨਾ ਬਾਬਾ।
ਉਹ ਪੁੱਛੀ ਚਿੱਟੀ ਵਾਲੀ ਉਹ।
ਯੋ ਵਾਈਟ, ਯੋ ਵਾਈਟ ਨਿਕੀ ਗਾਪੀ।
ਬਹੁਤ ਸੋਹਣੀਆਂ ਸੋਹਣੀਆਂ ਡਰੈਸਾਂ ਜੀ ਇੱਥੇ, ਬੜਾ ਹੀ ਕੁਛ ਆ। ਟਾਈਮ ਥੋੜਾ ਵਾ, ਇਹ ਜੀ ਜਗ੍ਹਾ ਤੇ ਆਏ ਹੁਣ, ਪਹਿਲਾਂ ਪਤਾ ਹੁੰਦਾ ਬੱਸ ਬੁੱਸ ਚੜ੍ਹ ਕੇ ਆ ਜਾਣਾ। ਵਾਹ, ਆਹ ਦੇਖ ਹਾਥੀ ਘੋੜੇ।
ਆ ਦੇਖ, ਇਦਾਂ ਦੇ ਪਸੰਦ ਆ ਝੋਲੇ ਜਿਹੇ।
ਨਹੀਂ ਨਹੀਂ, ਇਹ ਨਹੀਂ ਲੈਣਾ ਯਾਰ, ਉਹੀ ਮੈਂ ਚਿੱਟੀ ਚਿੱਟੀ ਪੁੱਛਿਆ ਤੁਹਾਨੂੰ, ਉਹ ਵਾਲੀ।
ਹਾਂ, ਕੋਈ ਫੁੱਲ ਸਾਈਜ਼। ਹਾਂ, ਉਹ 2000 ਕਹਿੰਦਾ, 1000 ਤੇ ਲਿਆਵਾਂਗੇ ਆਪਾਂ।
ਬਸ ਠੀਕ ਹੈ, ਇੱਕ ਉਹ ਲੈ ਲੈਂਦੇ ਆ, ਚਿੱਟੀ ਸੋਹਣੀ ਲੱਗੀ ਆ ਮੈਨੂੰ।
ਆਹ ਵਾਲਾ
ਹਾਂਜੀ,
It's cotton. I use this material.
jumbo.
I use this material to make.
ਆਹ
ਕਿਹੜਾ ਦੇਖਣਾ, ਕਿਹੜਾ ਚਿੱਟਾ?
ਉਹੀ ਚਿੱਟਾ ਹੀ, ਉਹ ਤਾਂ ਡਨ ਆ, ਉਹ ਲੈਣੀ ਹੋਈ ਆ।
ਮੈਂ ਉਹ ਸੋਚਦਾ ਸੀ ਵੀ ਕੋਈ ਜਾਨਵਰ ਜੂਨਵਰ ਬਣੇ ਹੋਣ।
ਜਾਨਵਰ ਤਾਂ ਪਜਾਮਿਆਂ 'ਚ ਬਣਿਆ, ਪਜਾਮਿਆਂ ਤੇ ਟੌਪ ਤੇ ਕਿਹੜਾ ਪਾਵਾਂਗੇ ਫਿਰ ਆਪਾਂ?
ਮੈਂ ਉਹੀ ਤਾਂ ਤੈਨੂੰ ਕਹਿੰਦਾ ਸੀਗਾ, ਆ ਪਜਾਮਾ ਸੋਹਣਾ, ਮੈਂ ਅਗਰ ਸਾਰਿਆਂ ਤੇ ਬਣੇ ਹੋਏ ਆ।
ਨਹੀਂ, ਮੈਂ ਕਹਿੰਦਾ ਪਜਾਮਾ ਠੀਕ ਆ, ਪਰ ਪਜਾਮੇ ਦੇ ਉੱਤੇ ਫਿਰ ਪਾਉਣ ਨੂੰ ਲੈਣਾ ਪੈਣਾ ਨਾ। ਪਜਾਮਾ ਵੀ ਇਹਨੇ 1000 ਦਾ ਹੀ ਦੇਣਾ ਵਾ।
ਨਹੀਂ, ਉਹ ਤਾਂ ਦੇਖਦੇ ਆ, ਪੁੱਛਦੇ ਆ।
ਉਹ ਜਾਂ ਫਿਰ 500 ਦਾ ਪਜਾਮਾ ਦੇ ਦੇ।
ਆ ਦੇ ਨਾ, ਮੈਂ ਇੱਥੇ ਇੱਕ ਦੇਖਦਾ ਸੀ ਆ ਕਲਰਫੁੱਲ ਜਿਹਾ ਇੱਥੇ।
ਹਾਂ,
ਗੋਜਾ ਗੋਜਾ। ਅੱਛਾ, ਤੂੰ ਆ ਦੇ, ਜਿੱਦਾਂ ਆ ਦੇ, ਆ ਦੇ ਜਿਰਾਫ ਜੇ ਟਾਈਪ ਏਦਾਂ ਨਾ।
ਉਹ ਹਾਥੀ ਨਹੀਂ, ਆ ਨਹੀਂ ਲੈਣਾ। ਨਹੀਂ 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 ਨਹੀਂ, ਲਾਈ ਨਾ।
ਆ ਉਸੀ ਟੋਏ, ਉਸੀ ਟੋਏ, ਉਸੀ ਟੋਏ। ਆ ਸੋਹਣਾ ਹਨਾ ਆਹ ਵਾਲਾ।
ਨਾ ਸੁਣਾ ਇਹ ਕਿੰਨੇ ਦਾ? I'm from Punjab.
Yeah, oh, good.
Yeah. You watch cricket or not?
I do.
I do. You know Yuvraj Singh?
The best team is normally in the India normally do best in cricket.
Oh.
But Kenya running us good at running. We know, we know, we know.
ਚੱਕ ਦੇ ਫੱਟੇ, ਨੱਪ ਦੇ ਕਿੱਲੀ।
India good, good.
ਇਹ ਸਾਰੂ ਚੇ
Hat. Thank you, brother. Thank you. Asante, asante. Trading? Yes. That is for $200, man.
ਇਹ anapea $250, anapea $250.
I can trade in, but give me, you have to give me lots of things. I can trade in.
We have a variety.
But not the paintings, man. I have a small luggage. ਲਓ ਜੀ, ਮਾਰਕੀਟ ਬਹੁਤ ਵੱਡੀ ਆ ਤੇ ਅਗਲੀ ਵਾਰੀ ਇਹ ਮਸਈ ਮਾਰਕੀਟ ਦੇ ਵਿੱਚ ਮੈਂ ਪੂਰਾ ਦਿਨ ਲਾ ਕੇ ਜਾਊਂਗਾ, ਰੱਬ ਦੀ ਮਿਹਰ ਨਾਲ ਜਦੋਂ ਆਵਾਂਗੇ।
ਮਸਈ ਮਾਰਕੀਟ KCC ਦੇ ਕੋਲੇ।
ਹਾਂ, ਗੁੱਡ ਪ੍ਰਾਈਸ ਐਵਰੀਵੇਅਰ।
ਉਹਦੇ ਬੰਦੇ ਦੇਖਦੇ ਉੱਤੇ ਜਿਹੜੇ ਉਹਦੇ KCC ਤੇ,
ਉੱਥੇ ਚੜ੍ਹਨ ਦੇ ਕਿੰਨੇ ਪੈਸੇ ਲੱਗਦੇ
ਪਤਾ ਨਹੀਂ ਫੀਸ ਹੀ ਹੋਣੀ ਥੋੜੀ ਮੋਟੀ।
ਆ? ਦੇ ਇੱਧਰ ਡਰੈਸਾਂ ਡਰਸਾਂ ਬਹੁਤ ਵਿਕੀ ਜਾਂਦੀਆਂ, ਮਾਂ ਵੇਚ ਰਹੀ ਆਪਣੀ। ਮੁੜ ਚਲੀਏ, ਵੀਰਾ ਉਡੀਕਦਾ ਹੁਣ।
ਹਾਂ ਹਾਂ ਹਾਂ,
ਚਲੋ,
ਚਲੀ
ਕਾਰਬੂ ਕਾਰਬੂ।
ਫੋਟੋ ਨਹੀਂ ਦੇਖੀ? ਉਹ ਦੇਖ, ਉਹ ਦੇ ਪਹਿਲੇ ਵਾਲੀ ਥੱਲੇ।
ਹਾਂ।
ਥੱਲੇ ਉਹ ਤੇ ਜਿਹੜੇ ਉਹ ਨਹੀਂ, ਉਹ ਤੇ ਥੱਲੇ ਜਿਹੜੀ ਲੱਗੀ ਸੀ ਫੋਟੋ।
ਨੀਲੀ ਡਰੈਸ ਵਾਲੀ। ਨੀ ਤੂੰ ਆਖੇ ਬੜਾ। ਹਾਂ, ਸਾਰੇ ਮਾਸਕ ਪਏ ਆ ਜੀ।
ਲੱਕੜ ਦੇ ਬਣਾਏ ਹੋਏ।
ਭੂਤੀਆ ਮਾਸਕ ਦੇਖੋ ਮੂੰਹ ਤੇ ਲਾਉਣ ਵਾਲੇ।
ਆ ਗਰੂਟ ਕਿਹੜਾ ਹੁੰਦਾ, ਗਰੂਟ?
ਪਤਾ ਨਹੀਂ ਕਿਹੜਾ ਰੂਟ।
ਜਿਹੜਾ ਉਹਦੇ ਚ ਸੀਗਾ, ਕਿਹਦੇ ਵਿੱਚ?
ਇੱਕ ਮਾਸਕ ਜਿਹਾ ਲਾਉਂਦਾ ਤੇ ਕਮਲਾ ਜਿਹਾ ਹੋ ਜਾਂਦਾ ਉਹ।
ਉਹ ਨਹੀਂ, ਇੱਕ ਗਰੂਟ ਸੀਗਾ ਇੱਕ ਫਿਲਮ ਦੇ ਵਿੱਚ, ਜਿਹੜਾ ਉਹ ਲੱਕੜੀ ਦਾ ਬਣਿਆ ਹੁੰਦਾ ਪੂਰਾ ਦਰਖਤ ਜਿਹਾ।
ਹਾਂ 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 ਹਾਂ
ਗਰੂਟ, ਉਹਦਾ ਨਾਮ ਗਰੂਟ ਹੁੰਦਾ। ਬਿਲਡਿੰਗਾਂ ਦਾ ਇੱਧਰ ਨੂੰ ਕਰਕੇ
ਦੇਖੋ ਜੀ, ਵੱਡੀਆਂ ਵੱਡੀਆਂ ਬਿਲਡਿੰਗਾਂ, ਬਿਲਡਿੰਗਾਂ ਦੇ ਨਾਲ ਨਾਲ ਚੱਲਦੇ ਲੋਕ।
ਇੰਜੋਏ ਕਰਦੇ ਦਿਨ।
Yes, very nice day. ਗੋਰੀਆਂ ਸਗੋਂ ਜ਼ਿਆਦੇ ਹੋ ਜੇ। ਪੰਮਾ ਜੀ, ਤੁਹਾਡੀ ਕੁੜੀ ਵਾਸਤੇ ਆਪਾਂ ਸਮਾਨ ਲਿਆ ਹੁਣੇ ਇੱਥੋਂ, ਤੁਹਾਨੂੰ ਵੀਡੀਓ ਵੀ ਦਿਖਾਵਾਂਗੇ, ਦਿਖਾ ਦਿਓ। ਕੀ ਕਹਿੰਦੇ ਇਹਨੂੰ?
ਮਬੂਯੂ।
ਮੰਬੂਯੂ।
ਅਚਾਰੀ।
ਅਚਾਰੀ। ਚਲੋ ਵੀ ਅਚਾਰੀ ਮੁੰਬਈਓ ਲੈ ਲਏ। ਤੇ ਆਪਾਂ ਇੱਥੇ ਆਏ ਸੀ ਮਸਜਿਦ ਦੇ ਜਮਾ ਕੋਲੇ, ਤੁਹਾਨੂੰ ਮਸਜਿਦ ਦੇ ਵੀ ਦਰਸ਼ਨ ਕਰਾਉਨੇ ਆ, NAIROBI ਦੀ ਮਸਜਿਦ ਦੇ। ਇੱਕ ਮਿੰਟ, NAIROBI ਦੀ ਬਹੁਤ ਵੱਡੀ ਮਸਜਿਦ ਆ, NAIROBI ਦੀ ਮਸਜਿਦ। ਆ ਜਾ ਏਅਰਪੋਰਟ।
ਨਹੀਂ ਯਾਰ, ਪਤਾ ਕੀ, ਫਿਰ ਮੈਂ ਘਰੇ ਚੱਲਿਆ।
ਚਲੋ ਕੋਈ See you until next time.
ਮਿਲਦੇ ਆ Canada.
ਛੇਤੀ ਮਿਲਾਂਗੇ, ਜ਼ਰੂਰ ਮਿਲਾਂਗੇ।
ਛੇਤੀ ਮਿਲਾਂਗੇ ਨਵੰਬਰ ਦਸੰਬਰ ਚ।
ਹਾਂ, ਨਵੰਬਰ ਦਸੰਬਰ ਚ ਤਾਂ ਮੈਂ ਪਾਕਿਸਤਾਨ ਮਿਲੂੰਗਾ। ਓਕੇ ਵੀਰ ਜੀ, ਮਿਲਾਂਗੇ ਛੇਤੀ।
ਬਾਏ ਬਾਏ। हाँ, मैं ही पढ़ाऊंगा, मैं वेट कर रहा हूँ।
ਬਾਏ ਬਾਏ ਜੀ।
ਇੱਕ ਮਿੰਟ।
ਆਇਓ ਸਮਰ ਚ ਆ ਜਾਇਓ, ਗਰਮੀਆਂ ਚ ਸਾਡੇ ਕੋਲੇ, ਤੁਹਾਨੂੰ ਸੋਹਣੇ ਸੋਹਣੇ ਪਹਾੜ ਦਿਖਾਵਾਂਗੇ, ਝਰਨੇ ਦਿਖਾਵਾਂਗੇ, ਲੇਕਾਂ ਦਿਖਾਵਾਂਗੇ।
Have a nice safe flight.
ਭੂਆ ਨੂੰ ਪੁੱਛ ਲੈ, ਫਿਰ ਚੱਲਾਂਗੇ।
ਓਕੇ ਜੀ, see you until next time. Maybe Pakistan ਚ ਮਿਲਾਂਗੇ। ਆ ਜਾਇਓ, ਆ ਜਾਇਓ।
ਕਹਿੰਦੇ ਜਾਣਾ ਘਰੇ ਘਰੇ।
ਓਕੇ ਜੀ, ਬਾਏ ਬਾਏ।
All the best.
ਆ ਓਕੇ,
ਇਹ ਫੋਟੋ ਨੂੰ ਭੇਜੋ।
ਸਾਰਿਆਂ ਨੂੰ ਭੇਜ ਦੇਣਾ। ਹਾਂਜੀ, ਓਕੇ। ਮੁੱਕਰਾਂ ਦੀ ਕੁੜੀਏ, ਮਿਲਦੇ ਆ ਫਿਰ।
ਓਕੇ, ਮੁੱਕਰਾਂ ਦੇ ਪੋਤਿਆ।
ਲੋ ਜੀ, ਹੋ ਗਈ ਬਾਏ ਬਾਏ, ਟਾਟਾ।
ਸਾਡੇ ਨਾਲ
ਬਹੁਤ ਛੇਤੀ ਨਿਕਲੇ, ਬਹੁਤ ਸੋਹਣੇ ਦਿਨ ਨਿਕਲੇ।
ਤੀਆਂ ਵਾਂਗੂ।
ਆ ਗਿਆ ਟਾਈਮ ਜਾਣ ਦਾ।
ਤੀਆਂ ਵਾਂਗੂ ਦਿਨ ਨਿਕਲੇ ਸਾਡੇ।
ਇੱਕ ਦਿਨ ਸੀ ਆਏ ਸੀਗੇ, ਹੁਣ ਜਾ ਰਹੇ ਆ।
ਇੱਕ ਦਿਨ ਆਏ ਸੀ, ਮੈਂ ਕਿਹਾ ਆਏ ਸੀ, ਅੱਜ ਆ ਗਿਆ ਦਿਨ ਜਾਣ ਦਾ।
ਉਸ ਦਿਨ ਆਏ ਸੀ, ਅੱਜ ਬਾਏ।
Bye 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 bye.
ਵਧੀਆ।
ਪਿਆਰ। ਭੂਆ ਨੂੰ ਕਹਿ ਦੇਣਾ ਵਾ।
ਨਾ ਫੋਟੋ ਖਿੱਚਦੀ ਤੁਹਾਡੀ। मैडम जरा पीछे देखिए, पीछे मैडम थोड़ा पीछे देखिए। हाय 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 हाय, कालियों में बजना था, कालियों में। ਜੀ ਜਾਣ ਦਾ ਆ ਗਿਆ ਵੇਲਾ। ਆ ਮੇਰੀ ਮੰਮੀ ਆ। ਮੈਂ ਹੁਣੇ ਮੰਮੀ ਨਾਲ ਮੈਂ ਲੜ ਕੇ ਹਟਿਆ ਸੀਗਾ ਤੇ mummy sorry, okay, I'm sorry, I'm sorry.
ਆ ਗਏ।
ਤੁਹਾਨੂੰ ਘਰੇ ਮੈਂ ਰੌਲਾ ਪਾਉਂਦਾ ਸੀ।
ਕਦੋਂ ਲੜਿਆ ਪੁੱਤ? ਤੂੰ ਨਹੀਂ ਲੜਦਾ। ਨਹੀਂ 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 ਨਹੀਂ, ਕੋਈ ਨਹੀਂ, ਉਹ ਤਾਂ ਇਹ ਤਾਂ ਪੁਰਾਣੀ ਆਦਤ ਆ ਪੁੱਤ ਵੇਖ।
ਇਹ ਤਾਂ ਫਿਰ ਥੋੜਾ ਜਿਹਾ ਤਾਂ ਡੈਡੀ ਤੇ ਜਾਊਂਗਾ ਨਾ, ਥੋੜਾ ਜਿਹਾ ਤਾਂ ਜਾਣਾ ਬਣਦਾ।
ਨਹੀਂ,
ਅੱਗੇ ਪਿੱਛੇ ਡੈਡੀ ਮੂਹਰੇ ਹੁੰਦੇ ਆ, ਅੱਜ ਪਤਾ ਨਹੀਂ ਕੀ ਹੋਇਆ, ਮੰਮੀ ਮੂਹਰੇ ਆ। ਘਰੇ ਜਾਣ ਦੀ ਕਾਹਲੀ ਆ। ਮੰਮੀ ਕਹਿੰਦੀ ਮੈਂ ਆਪਦੀ ਨਾ ਦੋਹਤੀ ਨੂੰ ਮਿਲਣਾ ਛੇਤੀ ਛੇਤੀ,
ਨਾ ਪੋਤੇ ਤੇ ਪੋਤੀ ਨੂੰ ਵੀ।
ਸਾਰਿਆਂ ਨੂੰ ਮਿਲਣਾ, ਪਰਮੀਤ ਨੂੰ ਵੀ ਮਿਲਣਾ, ਪਰਮੀਤ ਨੂੰ ਵੀ ਮਿਲਣਾ।
ਪਰਮੀਤ ਨੂੰ ਵੀ ਮਿਲਣਾ।
ਹਾਂ, ਉਧਰ।
ਮੈਂ ਚੱਲੇ ਆ ਟਰਮੀਨਲ 1E ਕਿਉਂਕਿ ਉੱਥੇ ਮੇਰਾ ਪਿਆ ਡਰੋਨ। ਏਅਰਪੋਰਟ ਪਹੁੰਚ ਚੁੱਕੇ ਆ, ਹੁਣ ਡਰੋਨ ਚੱਕ ਲਈਏ। ਹੁਣ ਗਾਂਹ ਮੇਰੀਆਂ ਦੋ ਕੰਟਰੀਆਂ Africa ਦੀਆਂ, ਇਥੋਪੀਆ ਤੇ ਤੰਜ਼ਾਨੀਆ। ਮੈਂ ਪਲਾਨ ਕੀਤਾ ਪਹਿਲਾਂ ਵੀ ਮੈਂ ਪਹਿਲਾਂ ਜਾਵਾਂ ਤੰਜ਼ਾਨੀਆ। ਤੰਜ਼ਾਨੀਆ ਦੀ ਮੈਂ ਟਿਕਟਾਂ ਲੈ ਲਈਆਂ। ਤੰਜ਼ਾਨੀਆ ਬਹੁਤ ਸੋਹਣੀ ਕੰਟਰੀ ਆ, ਬਹੁਤ ਸੋਹਣੀਆਂ ਬੀਚਾਂ ਉੱਥੋਂ ਦੀਆਂ। ਜ਼ਾਂਜ਼ੀਬਾਰ ਬਹੁਤ ਜ਼ਿਆਦਾ ਸੋਹਣਾ, ਤੁਹਾਨੂੰ ਜ਼ਾਂਜ਼ੀਬਾਰ ਦਿਖਾਉਣਾ, ਮਾਊਂਟ ਕਿਲੀਮੰਜਾਰੋ ਦਿਖਾਉਣਾ। ਐਨ ਘੈਂਟ ਮਜ਼ੇ ਵਾਲੇ ਟ੍ਰਿਪ ਹੋਣ ਵਾਲੇ ਆ। ਬਸ ਹੁਣ ਰੱਬ ਸਾਥ ਰੱਖੇ। ਫੋਨ ਗਵਾਚਿਆ ਤੇ ਵਾਹ ਫੋਨ ਮਿਲਿਆ ਨਹੀਂ, ਬਾਕੀ ਕੋਈ ਨਹੀਂ, ਫੋਨ ਦਾ ਵੀ ਕਰਦੇ ਆ। ਈਮੇਲਾਂ ਮੇਰੀਆਂ ਚੱਲ ਨਹੀਂ ਰਹੀਆਂ ਇਹਦੇ ਤੇ, ਉਹ ਵੀ ਕਰਨਾ ਸਾਰਾ ਕੁਝ। ਹੁਣ ਬਹਿ ਕੇ ਨਾ ਪਹੁੰਚ ਕੇ ਤੰਜ਼ਾਨੀਆ 2 ਦਿਨ ਰੈਸਟ ਕਰਨੀ ਆ, ਗੁਰਦੁਆਰਾ ਸਾਹਿਬ ਜਾਣਾ, ਗੁਰਦੁਆਰਾ ਸਾਹਿਬ ਰੈਸਟ ਕਰੂੰਗਾ, ਉੱਥੇ ਵੀਡੀਓ ਸੈੱਟ ਕਰੂੰਗਾ, ਆਪਦਾ ਸਾਰਾ ਕੰਮ ਸੈੱਟ ਕਰੂੰਗਾ। ਤੇ ਹੁਣ ਮੈਂ ਟਰਮੀਨਲ 1E ਲੱਭ ਰਿਹਾ। ਲਓ ਜੀ, ਡਰੋਨ ਮਿਲ ਗਿਆ ਵਾਪਸ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਹਾਂਜੀ, ਮੈਂ ਕਿਹਾ ਸ਼ੁਕਰ ਆ ਮੈਂ ਥੋੜਾ ਟਰਾਲੀ ਸਮਾਨ ਪਾਇਆ। ਮੇਰਾ ਬੈਗ ਮੈਨੂੰ ਤਾਂ ਯਾਦ ਨਹੀਂ ਸੀ ਮੈਂ ਬੈਗ 'ਚ ਡਰੋਨ ਵੀ ਪਾਉਣਾ। ਦੇਖੋ ਕਿੰਨਾ ਭਰ ਗਿਆ। ਮਿਲ ਗਿਆ ਵੀ ਡਰੋਨ, ਧੰਨਵਾਦ NAIROBI ਵਾਲੇ ਏਅਰਪੋਰਟ ਦਾ। ਅੰਮ੍ਰਿਤਸਰ ਵਾਲੇ ਏਅਰਪੋਰਟਾਂ ਦੇ ਫਿੱਟੇ ਮੂੰਹ। ਮੈਂ ਬੋਲੂੰਗਾ, ਜਿਨ੍ਹਾਂ ਦੇ ਫਿੱਟੇ ਮੂੰਹ ਹੈਗੇ ਉਹਨਾਂ ਦੇ ਹੈਗੇ ਆ, ਜਿਹੜੇ ਚੰਗੇ ਆ ਚੰਗੇ ਆ। ਇਹਨਾਂ ਨੇ ਮੇਰਾ ਡਰੋਨ ਰੱਖਿਆ 15 ਦਿਨ। ਮੈਂ ਇੰਡੀਆ 'ਚ ਸਿਰਫ 5 ਦਿਨ ਰਹਿਣਾ ਸੀ, ਇੱਥੇ ਮੈਂ 15 ਦਿਨ ਰਿਹਾ ਤੇ ਮੇਰਾ ਡਰੋਨ ਵਾਪਸ ਉਹੀ ਹੱਥਾਂ ਨਾਲ ਪਿਆਰ ਨਾਲ thank you ਕਰਕੇ ਤੇ ਆਫੀਸਰ ਮੈਨੂੰ ਇੱਥੇ ਤੱਕ ਛੱਡ ਕੇ ਗਈ ਆ। ਤੇ ਅੰਮ੍ਰਿਤਸਰ ਏਅਰਪੋਰਟ ਵਾਲਿਆਂ ਨੇ ਕੀ ਕੀਤਾ? ਖੱਜਲ ਕੀਤਾ ਮੈਨੂੰ 7 ਘੰਟੇ। ਕੋਈ ਨਹੀਂ, ਸਾਡਾ ਦਿਨ ਆਊਗਾ, ਆਊਗਾ ਨਾ, ਰੱਬ ਦੇਖਦਾ।
ਰੱਬ ਦੇਖਦਾ।
ਤੈਨੂੰ ਬਾਬਾ ਹੋਰ ਬਹੁਤ ਕੁਝ ਦੇਊਗਾ।
ਮੈਨੂੰ ਤਾਂ ਦਊਗਾ, ਉਹਨਾਂ ਦਾ ਲਊਗਾ ਵੀ, ਉਹਨਾਂ ਦੀ ਲਊਗਾ ਵੀ।
ਜਿਨ੍ਹਾਂ ਨੇ ਰੱਖਿਆ ਉਹਨਾਂ ਨੂੰ ਮਿਲਣਾ ਤਾਂ।
ਚਲੋ
ਤੈਨੂੰ ਬਾਬਾ ਬਹੁਤ ਕੁਝ ਦੇਊਗਾ।
ਚੱਲ ਚੱਲੀਏ ਆਪਾਂ, ਨਿਕਲੀਏ।
ਲਓ ਜੀ, ਸਾਡਾ ਆ ਗਿਆ ਫੂਡ ਤੇ ਬਣ ਗਿਆ ਪੂਰਾ ਮੂਡ। ਹੁਣ ਰੱਜਾਂਗੇ ਤੇ ਫੇਰ ਹੀ ਗੱਜਾਂਗੇ। ਹੈਂ,
Kenya ਦਾ ਆਵਾ ਕੱਢ।
ਹਾਂ ਭਾਈ।
ਇੱਥੇ ਪਾ ਲਓ ਕੈਚਅਪ। ਨਵਾਂ ਸਫ਼ਰ ਸ਼ੁਰੂ। ਮੈਂ ਚੱਲਿਆ ਤੰਜ਼ਾਨੀਆ, ਇਹ ਚੱਲਿਆ ਵਾਪਸ ਕੈਨੇਡਾ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ, ਮਿਲਦੇ ਆ। ਮੰਮੀ ਫੇਰ ਜੱਫੀ ਪਾ ਦਿਓ।
ਓਕੇ ਪੁੱਤ, ਓਕੇ ਬਾਏ।
ਓਕੇ ਵੀ, ਓਕੇ ਓਕੇ ਓਕੇ, ਮਿਲਾਂਗੇ।
ਮੈਨੂੰ ਥੋੜਾ ਮਿਸ ਕਰਿਓ, ਓਕੇ, ਜ਼ਿਆਦਾ ਨਾ ਕਰਿਓ।
ਠੀਕ ਹੈ, Okay bye.
ਓਕੇ, ਚਲੋ ਬਾਏ ਬਾਏ।